ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਡਿਜ਼ਾਈਨਰ ਬੂਟੀਕ Style ਸੂਟ ਲੈ ਕੇ ਆਏ ਹਾਂ। ਜਿਹੜਾ ਫਰਸਟ ਆਰਟੀਕਲ ਹੈ, ਇਹਦੇ ਵਿੱਚ ਤੁਹਾਨੂੰ ਵਿਸਕੋਸ ਮਸਲੀਨ ਦੀ ਸ਼ਰਟ ਮਿਲੂਗੀ, ਨਾਲ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਹੈਗਾ। ਫੋਰ ਸਾਈਡ ਕਟ ਵਰਕ ਕਰਕੇ ਐਮਬ੍ਰੋਇਡਰੀ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ ਤੇ ਇਹਦੀ ਤੁਹਾਨੂੰ ਸਲਵਾਰ ਦੇ ਉੱਪਰ ਵੀ ਐਮਬ੍ਰੋਇਡਰੀ ਮਿਲੂਗੀ। ਜਿਹੜਾ ਸਲਵਾਰ ਦਾ ਫੈਬਰਿਕ ਹੈ, ਪਿਓਰ ਕਾਟਨ ਹੈਗਾ। ਸੈਲਫ ਪ੍ਰਿੰਟਿੰਗ ਦੇ ਵਿੱਚ ਪਿਓਰ ਕਾਟਨ ਦੀ ਸਲਵਾਰ ਹੈਗੀ ਤੇ ਉੱਪਰ ਪੌਂਚਿਆਂ ਦੇ ਉੱਪਰ ਐਮਬ੍ਰੋਇਡਰੀ ਹੋਈ ਹੋਈ ਹੈਗੀ। ਬਹੁਤ ਹੀ ਫਾਈਨ ਫੈਬਰਿਕ ਦੇ ਵਿੱਚ ਸੂਟ ਨੇਗੇ। ਜਿਹੜਾ ਨੈਕਸਟ ਆਰਟੀਕਲ ਹੈ, ਵੀ ਕਾਟਨ ਦੇ ਵਿੱਚ ਸੂਟ ਹੈਗਾ। ਇਹਦੇ ਤੁਹਾਨੂੰ ਪੈਚ ਵਰਕ ਲਗਾ ਕੇ ਐਮਬ੍ਰੋਇਡਰੀ ਕੀਤੀ ਹੋਈ ਮਿਲੂਗੀ। ਦੁਪੱਟੇ ਦੇ ਉੱਪਰ ਫੋਰ ਸਾਈਡ ਕਟ ਵਰਕ ਕੀਤਾ ਹੋਇਆ, ਮਸਲੀਨ ਦਾ ਸੈਲਫ ਲਾਈਨਿੰਗ ਵਾਲਾ ਦੁਪੱਟਾ ਹੈ ਤੇ ਸੂਟ ਦਾ ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ ਹੈਗਾ। ਕਲਰ ਲਾਈਟ ਡਾਰਕ ਸਾਰੇ ਪੋਸਟ ਕੀਤੇ ਨੇ। ਜਿਹੜਾ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆ ਰਿਹਾ ਹੈਗਾ, ਉਹਦੀ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp number ਤੇ ਬੁਕਿੰਗ ਕਰਾ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਟੋਟਲੀ ਪਾਰਟੀ ਵੀਅਰ ਸੂਟ ਹੈਗਾ ਤੇ ਬਹੁਤ ਹੀ ਜੈਨੂਇਨ ਰੇਟ ਦੇ ਵਿੱਚ ਮਸਲੀਨ ਦਾ ਸੂਟ ਹੈ ਇਹ। ਤੁਹਾਨੂੰ ਦੁਪੱਟੇ ਤੇ ਫੋਰ ਸਾਈਡ ਲੈਸ ਮਿਲੂਗੀ ਤੇ ਟੂ ਸਾਈਡ ਹੈਵੀ ਐਮਬ੍ਰੋਇਡਰੀ ਕੀਤੀ ਹੋਈ ਮਿਲੂਗੀ। ਸ਼ਰਟ ਦਾ ਫਰੰਟ ਹੈਵੀ ਰੈਡੀ ਹੋਇਆ ਹੋਇਆ ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਹੈ। ਜਿਹੜਾ ਨੈਕਸਟ ਆਰਟੀਕਲ ਹੈ, ਫੁਲਕਾਰੀ ਵਾਲਾ ਸੂਟ ਹੈ ਜੀ। ਇਹ ਟੋਟਲੀ ਬੁਟੀਕ Style ਜਾਗੋ ਫੰਕਸ਼ਨ ਵਾਲਾ ਸੂਟ ਹੈਗਾ। ਇਹਨੂੰ ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਬਿਨਾਂ ਕਿਸੇ ਝਿਜਕ ਤੋਂ ਵੀਅਰ ਕਰੋਗੇ ਤਾਂ ਤੁਹਾਨੂੰ ਬਹੁਤ ਸੋਹਣੀ ਲੁੱਕ ਮਿਲੂਗੀ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਜੈਨੂਇਨ ਹੈ। ਲਹਿੰਗਾ ਤੁਹਾਨੂੰ ਪੂਰਾ ਰੈਡੀ ਕੀਤਾ ਮਿਲੂਗਾ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵੀ ਟੋਟਲੀ ਹੈਵੀ ਸੂਟ ਹੈਗਾ। ਬ੍ਰਾਈਡਲ Style ਦਾ ਇਹ ਵਾਲਾ ਸੂਟ ਹੈਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਫਾਈਨ ਫੈਬਰਿਕ ਦਾ ਸੂਟ ਹੈ। ਟੈਬੀ ਸਿਲਕ ਸੂਟ ਦਾ ਫੈਬਰਿਕ ਹੈਗਾ। ਇਹਦੇ ਤੁਹਾਨੂੰ ਸਲਵਾਰ ਦੇ ਉੱਪਰ ਬਹੁਤ ਹੀ ਜ਼ਿਆਦਾ ਹੈਵੀ ਐਮਬ੍ਰੋਇਡਰੀ ਮਿਲੂਗੀ। ਸ਼ਰਟ ਦੇ ਫਰੰਟ ਤੇ, ਘੇਰੇ ਤੇ, ਚਾਕਾਂ ਤੇ, ਗਲੇ ਦੇ ਉੱਪਰ ਤੇ ਬਾਹਾਂ ਦੇ ਉੱਪਰ ਹੈਵੀ ਹੈਂਡ ਵਰਕ ਕੀਤਾ ਹੋਇਆ ਮਿਲੂਗਾ। ਨਾਲ ਚਨੌਨ ਦਾ ਦੁਪੱਟਾ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ।